ਮੇਰੀ ਗੱਲ ਸੁਣ, ਝੂਠ ਬੋਲਣ ਆ ਨਾ ਤੂੰ, ਝੂਠ ਬੋਲਣ ਆ ਨਾ। ਇਹ ਸਾਰਾ ਕੁਝ ਤੂੰ ਜਾਣ ਕੇ ਕੀਤਾ ਤਾਂ ਕਿ ਤੂੰ ਇਸ ਤਰ੍ਹਾਂ ਦੀ ਰਿਕਾਰਡਿੰਗ ਕਰਕੇ ਇਹਨਾਂ ਦੇ ਮਨ 'ਚ ਮੇਰੇ ਲਈ ਜ਼ਹਿਰ ਭਰ ਸਕੇ। ਕਿੰਨਾ ਝੂਠਾ ਬੰਦਾ ਵਾ ਤੂੰ।
ਅਜੇ, ਅਜੇ ਕਿੱਥੇ ਆ ਓਏ? ਇੱਧਰ ਆ ਹਾਂ ਜਰਾ, ਇੱਧਰ ਆ, ਕਿੱਥੇ ਆ ਅਜੇ? ਤੈਨੂੰ ਸੁਣਨ ਨਹੀਂ ਡਿਆ। ਇੱਧਰ ਆ, ਇੱਧਰ ਆ, ਕਿੱਥੇ ਆ? ਇੱਧਰ ਆ ਓਏ, ਇੱਧਰ ਆ, ਇੱਧਰ ਆ। ਪੈਸੇ ਕਾਹਦੇ ਲਈ ਮੰਗੇ ਯਾਰ ਕੋ?
ਚਾਚੂ, ਮੈਂ ਤੇ ਕੋਈ ਪੈਸੇ ਨਹੀਂ ਮੰਗੇ।
ਫੇਰ ਉਹ ਗੱਲ।
ਚਾਚੂ, ਨਹੀਂ, ਮੈਂ ਕੋਈ ਪੈਸਾ ਨਹੀਂ ਮੰਗਿਆ ਮੈਂ। ਮੈਨੂੰ ਕੀ ਲੋੜ ਪਈ ਚਾਚੂ ਦੱਸ, ਜੇ ਮੈਂ ਪੈਸੇ ਲੈਣੇ ਹੁੰਦੇ ਤੁਹਾਡੇ ਕੋਲ ਮੈਂ ਖੁਦ ਉਹਦਾ ਮੰਗਾ।
ਯਾਰ ਮੈਨੂੰ ਦੱਸ, ਤੂੰ ਮੈਨੂੰ ਢੀਕ ਨਹੀਂ ਸਕਦਾ? ਜੇ ਪੈਸੇ ਤੈਨੂੰ ਚਾਹੀਦੇ ਸੀਗੇ ਤੇ ਮੈਂ ਸੁੱਤਾ ਹਾਂ ਤੇ ਮੈਂ ਉੱਠਣਾ ਹੀ, ਮੈਂ ਮਰ ਥੋੜੀ ਗਿਆ ਸੀਗਾ।
ਚਾਚੂ, ਇਦਾਂ ਦੀ ਕਿਉਂ ਗੱਲ ਕਰਨ ਦੇ? ਮੈਂ ਕੋਈ ਪੈਸਾ ਲਿਆ ਹੀ ਨਹੀਂ ਹੈ, ਦੱਸੋ ਹੱਦ ਹੋ ਗਈ ਹੈ।
ਕਿਰਨ, ਤੂੰ ਕਿੰਨੀ ਇਹ 5000 ਲੈ ਕੇ ਗਿਆ?
ਝੂਠ ਕਿਉਂ ਬੋਲਣ ਡਿਆ ਵਾ? ਤੂੰ ਤੇ ਮੇਰੇ ਹੱਥ ਪੈਰ ਪੈਂਦੇ ਹੈਗਾ। ਪਲੀਜ਼ ਚਾਚੂ, ਮੈਨੂੰ ਪੈਸੇ ਦੇ ਦੇ, ਮੇਰੇ ਕਿਸੇ ਫਰੈਂਡ ਦਾ ਬਰਥਡੇ ਹੈਗਾ, ਮੇਰੀ ਬੇਇੱਜ਼ਤੀ ਹੋ ਜਾਣੀ ਆ। ਮੈਨੂੰ ਦਾਦੀ ਨੇ ਵੀ ਨਹੀਂ ਪੈਸੇ ਦਿੱਤੇ, ਮੈਨੂੰ 5000 ਦੀ ਲੋੜ ਆ। ਚਾਚੂ ਨੂੰ ਹਜੇ ਦੱਸਿਓ ਨਾ, ਜਦੋਂ ਉੱਠ ਜਾਣਗੇ।
ਬੱਸ ਕਰੋ, ਬੱਸ ਕਰੋ, ਇੰਨਾ ਝੂਠ ਨਾ ਬੋਲੋ। ਮੈਂ ਕਦੋਂ ਆਇਆ ਤੁਹਾਡੇ ਕੋਲੋਂ? ਨਾ ਮੈਂ ਤੁਹਾਨੂੰ ਚੱਜ ਨਾਲ ਬੁਲਾਵਾਂ ਨਾ ਹੋਰ, ਮੈਨੂੰ ਕੀ ਲੋੜ ਪਈ ਹੈ ਤੁਹਾਡੇ ਕੋਲ ਆਉਣ ਦੀ?
ਯਾਰ ਇਹ ਕੀ ਕਰਨ ਡਏ ਜੇ?
ਪਰ
ਮੇਰੀ ਗੱਲ ਸੁਣ, ਇਹਨੂੰ ਝੂਠ ਬੋਲਣ ਦੀ ਕੀ ਲੋੜ ਪਈ ਆ, ਮੈਨੂੰ ਇਹ ਦੱਸ ਤਾਂ।
ਚਾਚੂ ਮੈਂ ਚਾਚੂ ਦੱਸੋ, ਮੈਂ ਝੂਠ ਬੋਲੂੰਗਾ? ਮੈਂ ਤੁਹਾਡੇ ਕੋਲ ਕਿਉਂ ਪੈਸੇ ਲੈਣੇ ਦੱਸੋ? ਜੇ ਮੈਨੂੰ ਲੋੜ ਹੁੰਦੀ ਮੈਂ ਤੁਹਾਡੇ ਕੋਲ ਖੁਦ ਆਉਂਦਾ ਪੈਸੇ ਲੈਣ ਵਾਸਤੇ।
ਯਾਰ ਉਹਨੂੰ ਮੈਨੂੰ ਦੱਸ ਕਿ ਕਿਸੇ ਗੱਲ ਦੀ ਕਮੀ ਮੈਂ ਛੱਡੀ ਆ? ਉਹਨੂੰ ਪੈਸੇ ਜਿੰਨੇ ਲੋੜ ਹੁੰਦੇ ਨਾ, ਉਹ ਤੋਂ ਵੱਧ ਹੀ ਦਿੰਦਾ ਵਾ। 5000 ਗਿਆ ਤੇ ਫਿਰ ਗਿਆ ਕਿੱਥੇ? ਉਹਦੇ ਕੋਲ ਨਹੀਂ ਹੈਗਾ, ਤੇਰੇ ਕੋਲ ਨਹੀਂ ਹੈਗਾ, ਫਿਰ ਜ਼ਮੀਨ ਖਾ ਗਈ ਕਿ ਅਸਮਾਨ 'ਚ ਚਲੇ ਗਿਆ? 5000 ਕਿੱਥੇ ਗਿਆ?
ਉਹ ਚਾਚੂ, ਉਹ ਮੈਨੂੰ ਕੁਛ ਨਹੀਂ ਪਤਾ, ਜ਼ਮੀਨ ਖਾ ਗਈ, ਅਸਮਾਨ ਨਿਕਲ ਗਿਆ, ਬਟ ਤੁਸੀਂ ਮੇਰੀ ਗੱਲ ਦਾ ਯਕੀਨ ਕਰੋ, ਮੈਂ ਕੋਈ ਪੈਸਾ ਨਹੀਂ ਲਿਆ ਤੁਹਾਡਾ।
ਮੇਰੀ ਗੱਲ ਸੁਣ, ਝੂਠ ਕਿਉਂ ਬੋਲਣ ਡਿਆ ਵਾ?
ਹੱਥ ਛੱਡੋ।
ਹੱਥ ਕੀ ਛੱਡੋ? ਤੂੰ ਮੇਰੇ ਕੋਲ ਪੈਸੇ ਲੈ ਗਿਆ ਜਦੋਂ ਸੁੱਤੇ ਸੀ, ਤੂੰ ਕਿਹਾ ਸੀਗਾ ਕਿ ਇਹ ਕੀ ਕਹਿੰਦੇ ਚਾਚੂ ਨੂੰ ਨਾ ਉਠਾਇਓ ਨਾ, ਚਾਚੂ ਫਰਸਟ੍ਰੇਟ ਹੋ ਜਾਂਦੇ ਆ, ਤੁਹਾਨੂੰ ਪਤਾ ਨਹੀਂ ਹੈਗਾ।
ਮੈਂ
ਇਸ ਕਰਕੇ ਨਾ ਤੁਸੀਂ ਮੈਨੂੰ ਦੇ ਦਿਓ ਪੈਸੇ ਤੇ ਮੈਂ ਆਪੇ ਚਾਚੂ ਨਾਲ ਗੱਲ ਕਰ ਲਾਂਗਾ। ਹੁਣ
ਚਾਚੀ ਬੱਸ ਕਰੋ,
ਜੇ
ਸੱਚ ਕਿਉਂ ਨਹੀਂ ਬੋਲਣ ਡਿਆ?
ਬੱਸ ਕਰੋ ਚਾਚੀ, ਬੱਸ ਕਰੋ।
ਮੇਰੀ ਗੱਲ ਸੁਣ ਇੱਕ ਮਿੰਟ, ਤੁਸੀਂ ਦੋਵੇਂ ਆਪਸ 'ਚ ਨਹੀਂ ਲੜਨਾ। ਮੈਨੂੰ ਸਿਰਫ ਇੰਨੀ ਗੱਲ ਦੱਸ ਦੇ, ਜੇ ਲਏ ਆ ਤੇ ਤੂੰ ਕਹਿ ਦੇ ਮੈਂ ਲਏ ਆ।
ਚਾਚੂ, ਨਹੀਂ ਲਏ ਮੈਂ ਪੈਸੇ, ਮੈਂ ਕਿਉਂ ਝੂਠ ਬੋਲੂੰਗਾ ਤੁਹਾਡੇ ਕੋਲ? ਜੇ ਮੈਂ ਲਏ ਹੁੰਦੇ ਮੈਂ ਤੁਹਾਨੂੰ ਸਾਫ਼ ਕਹਿਣਾ ਸੀ ਮੈਂ ਪੈਸੇ ਲਏ ਆ ਤੁਹਾਡੇ। ਐਵੇਂ ਤੁਸੀਂ ਝੂਠੇ ਇਲਜ਼ਾਮ ਲਾਈ ਜਾਂਦੇ ਜੀ ਮੇਰੇ ਤੇ ਕਿ ਪੈਸੇ ਲਏ, ਪੈਸੇ ਲਏ।
ਅਕਲ ਨਾਲ।
ਚਾਚੀ, ਮੇਰੇ ਕੋਲ ਕੋਈ ਗਲਤੀ ਹੋ ਗਈ ਤੁਹਾਡੇ ਨਾਲ? ਐਦਾਂ ਕਿਉਂ ਤੁਸੀਂ ਕਰ ਰਹੇ ਹੋ? ਮੇਰੇ ਤੇ ਐਵੇਂ ਝੂਠਾ ਇਲਜ਼ਾਮ ਨਾ ਲਾਓ। ਜੇ ਕੋਈ ਮੇਰੇ ਕੋਲ ਗਲਤੀ ਹੋਈ ਤਾਂ ਮੈਨੂੰ ਤੁਸੀਂ ਦੱਸੋ, ਮੈਂ ਉਹਦਾ ਪਸ਼ਚਾਤਾਪ ਕਰਨ ਨੂੰ ਤਿਆਰ ਹਾਂ, ਬਟ ਤੁਸੀਂ ਇੱਦਾਂ ਨਾ ਕਰੋ ਮੇਰੇ ਨਾਲ।
ਉਹ ਤੇਰੇ ਤੇ ਕਿਉਂ ਨਾ ਲਾਊਗੀ?
ਕਿਉਂ ਲਾਊਗੀ?
ਚਾਚੀ ਦੇਖੋ, ਤੁਹਾਡੇ ਕੋਲ ਹੀ ਹੋਣੇ ਪੈਸੇ, ਕਿਤੇ ਤੁਸੀਂ ਰੱਖ ਕੇ ਚੇਤਾ ਭੁੱਲ ਗਿਆ ਹੋਣਾ ਜਾਂ ਤੁਸੀਂ ਕਿਤੇ ਰੱਖੇ ਹੋਣੇ ਆ, ਚੈੱਕ ਕਰੋ।
ਮੈਂ ਪਾਗਲ ਆ? ਮੈਂ ਤੇ ਤਾਂ ਕਰਕੇ ਤੈਨੂੰ ਪੈਸੇ ਦੇ ਦਿੱਤੇ ਸੀਗੇ, ਜਿਹੜੀ ਘਰ ਦੇ ਵਿੱਚ ਲੜਾਈ ਚੱਲਣ ਦੀ ਹੈ ਨਾ, ਸਾਰੇ ਇਕੱਠੇ ਰਹਿਣ। ਮੈਨੂੰ ਨਹੀਂ ਪਤਾ ਸੀ ਤੂੰ ਐਡਾ ਵੱਡਾ ਮਾਸਟਰਮਾਈਂਡ ਹੈਗਾ ਵਾ, ਤੂੰ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਪੈਸੇ ਲੈਣ ਤੋਂ ਬਾਅਦ।
ਚਾਚੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਤੁਹਾਡੇ ਕੋਲ ਆਇਆ ਹੀ ਨਹੀਂ ਪੈਸੇ ਲੈਣ, ਮੈਂ ਉੱਪਰ ਜਾਂਦਾ ਹੀ ਨਹੀਂ ਤੇ ਮੈਂ ਤੁਹਾਡੇ ਕੋਲ ਕਿਉਂ ਆਊਂਗਾ? ਤੁਸੀਂ ਗੱਲ ਤੇ ਸਮਝੋ।
ਯਾਰ ਉਹਨੂੰ ਲੋੜ ਕੀ ਆ? ਜੇ ਲੋੜ ਕੀ ਆ ਉਹਨੂੰ? ਉਹ ਜਿੰਨੇ ਪੈਸੇ ਚਾਹੀਦੇ ਮੈਂ ਉਹਨੂੰ ਦਿੰਨਾ ਵਾ, ਉਹ ਮੰਗਦੀ ਆ ਤੇ ਮੈਂ ਦਿੰਨਾ ਵਾ।
ਚਾਚੂ, ਤੁਸੀਂ ਮੇਰੀ ਗੱਲ ਦਾ ਯਕੀਨ ਕਰੋ, ਪੈਸੇ ਚਾਚੀ ਕੋਲ ਹੀ ਨੇ।
ਹੈਂ? ਦੁਬਾਰਾ ਕਹਿ।
ਪੈਸੇ ਚਾਚੀ ਕੋਲ ਹੀ ਨੇ, ਉਹਨਾਂ ਕੋਲ ਹੀ ਨੇ ਪੈਸੇ, ਮੇਰੀ ਗੱਲ ਦਾ ਯਕੀਨ ਕਰੋ ਤੁਸੀਂ।
ਇੰਨੀ ਸ਼ੋਰਿਟੀ ਨਾਲ ਤੂੰ ਇਹ ਗੱਲ ਕਿਸ ਤਰ੍ਹਾਂ ਕਹਿ ਸਕਦਾ?
ਮੈਂ ਕਹਿ ਰਿਹਾ ਚਾਚੂ, ਜਦੋਂ ਤੁਸੀਂ ਮੇਰੀ ਗੱਲ ਦਾ ਯਕੀਨ ਤੇ ਕਰੋ।
ਕਿਰਨ, ਪੈਸੇ ਤੇਰੇ ਕੋਲ?
ਮੇਰੇ ਕੋਲ ਪੈਸੇ ਹੁੰਦੇ ਤੇ ਮੈਨੂੰ ਤੁਹਾਨੂੰ ਝੂਠ ਬੋਲਣ ਦੀ ਕੀ ਲੋੜ ਪਈ? ਇੰਨੇ ਪੈਸੇ ਲਏ ਆ, ਮੈਂ ਦਿੱਤੇ ਆ ਤੁਹਾਡੇ ਪਰਸ ਚੋਂ ਕੱਢ ਕੇ ਇਹਨੂੰ ਪੈਸੇ।
ਚਾਚੂ, ਪੈਸੇ ਚਾਚੀ ਕੋਲ ਹੀ ਨੇ, ਮੈਂ ਜਦੋਂ ਕਹਿ ਰਿਹਾ ਤੁਹਾਨੂੰ।
ਤੂੰ ਨਾ ਸੁਧਰੀ ਪਿਓ ਦਾ ਪੁੱਤਾ, ਕਿੰਨਾ ਝੂਠਾ ਤੂੰ। ਤੇਰੇ ਵਰਗਾ ਝੂਠਾ ਬੰਦਾ ਤਾਂ ਮੈਂ ਦੁਨੀਆ 'ਤੇ ਅੱਜ ਤੱਕ ਵੇਖਿਆ ਹੀ ਨਹੀਂ। ਕੋਈ ਨਾ, ਟਾਈਮ ਸਹੀ ਆ ਲੈਣ ਦੇ, ਫਿਰ ਤੈਨੂੰ ਦੱਸੂਗਾ।
ਚੁੱਪ ਸਾਰੇ ਜਣੇ ਚੁੱਪ, ਕੋਈ ਨਹੀਂ ਬੋਲੂਗਾ। ਤੂੰ ਕਿਸ ਤਰ੍ਹਾਂ ਕਹਿ ਸਕਦਾ ਕਿ ਪੈਸੇ ਰੱਖੇ?
ਚਾਚੂ, ਜਦੋਂ ਮੈਂ ਕਹਿ ਰਿਹਾ, ਤੁਸੀਂ ਮੇਰੀ ਗੱਲ ਦਾ ਯਕੀਨ ਕਿਉਂ ਨਹੀਂ ਕਰ ਰਹੇ? ਚਾਚੀ ਕੋਲ ਹੀ ਨੇ ਪੈਸੇ।
ਕੀ ਸਬੂਤ ਤੇਰੇ ਕੋਲ?
ਸਬੂਤ ਚਾਹੀਦਾ ਹੁਣ ਤੁਹਾਨੂੰ?
ਜਦੋਂ ਤੂੰ ਉਹ ਤੇ ਇਲਜ਼ਾਮ ਲਾ ਰਿਹਾ ਤੇ ਮੈਨੂੰ ਸਬੂਤ ਤੇ ਚਾਹੀਦਾ ਹੈ ਨਾ, ਤੂੰ ਤੇ ਪੂਰੀ ਸ਼ੋਰਿਟੀ ਨਾਲ ਕਹਿ ਰਿਹਾ।
ਦੇਖ ਲਓ ਤੁਸੀਂ, ਸ਼ੋਰ ਜੇ ਨਾ ਚਾਚੀ ਕੋਲ ਨਹੀਂ ਪੈਸੇ ਨਿਕਲਣੇ?
ਨਹੀਂ ਨਿਕਲਣੇ।
ਦੇਖ ਲਓ ਫਿਰ, ਸੋਚ ਲਓ ਇੱਕ ਵਾਰੀ।
ਯਾਰ ਉਹਨੂੰ ਕੀ ਲੋੜ ਪਈ ਆ? ਉਹ ਜਿੰਨੇ ਪੈਸੇ ਚਾਹੀਦੇ ਮੈਂ ਦਿੰਨਾ ਵਾਂ, ਉਹਨੂੰ ਕੀ ਲੋੜ ਪਈ ਇਸ ਤਰ੍ਹਾਂ ਚੋਰੀ ਕਰਨ ਦੀ?
ਮੈਂ ਕਹਿੰਦਾ ਸੋਚ ਲਓ, ਬਾਅਦ 'ਚ ਤੁਹਾਡੇ ਦੋਨਾਂ 'ਚ ਗੱਲ ਨਹੀਂ ਗੱਲ ਹੋਣੀ ਜੇ, ਬਾਅਦ 'ਚ ਮੈਨੂੰ ਨਾ ਕਿਹੋ।
ਠੀਕ ਹੈ, ਮੈਂ ਪ੍ਰਪੇਅਰ ਹਾਂ।
ਪੱਕਾ? ਪੱਕਾ?
ਪੱਕਾ।
ਇੱਕ
ਉਹ ਕੀ ਪੱਕਾ ਪੱਕਾ ਕਹੀ ਜਾਂਦੇ ਵਾ? ਤੂੰ ਨਾ ਜ਼ਿਆਦਾ ਬਕਵਾਸ ਨਾ ਕਰ, ਜਿਹੜਾ ਵੀ ਤੇਰੇ ਕੋਲ ਸਬੂਤ ਹੈਗਾ ਨਾ, ਤੂੰ ਕੱਢ ਕੇ ਰੱਖ ਦੇ। ਮੈਨੂੰ ਕੀ ਪਤਾ ਸੀ ਤੂੰ ਐਡਾ ਵੱਡਾ ਧੋਖੇਬਾਜ਼ ਹੈਗਾ ਵਾ। ਮੇਰੇ ਕੋਲੋਂ ਪੈਸੇ ਲੈ ਕੇ ਤੇ ਹੁਣ ਮੁੱਕਰ ਗਿਆ ਕਿ ਮੈਂ ਪੈਸੇ ਹੀ ਨਹੀਂ ਲਏ। ਪੂਰੀ ਤਰ੍ਹਾਂ ਬਕਵਾਸ ਕਰਨ ਡਿਆ, ਤੇ ਜੇ ਹੁਣ ਝੂਠ ਬੋਲਣ ਦੀ ਕੋਸ਼ਿਸ਼ ਕੀਤੀ ਨਾ, ਤੇਰੇ ਇੱਕ ਚਪੇੜ ਮਾਰ ਦੇਣੀ ਮੈਂ ਮੂੰਹ ਦੇ ਉੱਤੇ।
ਤੂੰ ਦੇ ਯਾਰ, ਤੂੰ ਸਬੂਤ ਦੇ ਮੈਨੂੰ।
ਰੁਕੋ, ਤੁਹਾਨੂੰ ਤਾਂ ਮੈਂ ਹੁਣੇ ਦੱਸਦਾ। ਦੇਖੋ ਹੁਣ ਸਾਫ਼-ਸਾਫ਼ ਦਿਖ ਰਿਹਾ ਵਿੱਚ, ਚਾਚੀ ਕੋਲ ਨੇ ਪੈਸੇ।
ਦੇਖਿਆ ਚਾਚਾ ਜੀ, ਮੈਂ ਕਿਹਾ ਸੀ ਨਾ ਤੁਹਾਨੂੰ।
ਤੇਰੇ ਕੋਲ ਵੀਡੀਓ ਕਿੱਥੋਂ ਆਈ?
ਉਹ ਚਾਚੂ, ਦਾਦੀ ਨੇ ਕੋਈ ਕੰਮ ਕਿਹਾ ਸੀਗਾ ਮੈਨੂੰ, ਮੈਂ ਤੇ ਉਹੀ ਕਰਨ ਗਿਆ ਸੀ ਬੱਸ ਉੱਪਰ, ਤੇ ਇੰਨੀ ਦੇਰ ਨੂੰ ਤੁਹਾਡੇ ਕਮਰੇ ਦਾ ਡੋਰ ਖੁੱਲ੍ਹਾ ਸੀਗਾ ਤੇ ਮੈਂ ਵੇਖਿਆ ਕਿ ਚਾਚੀ ਅੰਦਰ ਪੈਸੇ ਕੱਢ ਰਹੇ ਸੀਗੇ ਤੁਹਾਡੇ ਪਰਸ ਚੋਂ, ਤੇ ਮੈਂ ਵੀਡੀਓ ਬਣਾ ਲਈ।
ਝੂਠ ਬੋਲਣ ਆ ਤੂੰ। ਤੂੰ ਹੀ ਮੈਨੂੰ ਕਿਹਾ ਸੀਗਾ।
ਲੈ ਝੂਠ।
ਚੁੱਪ।
ਮੇਰੀ ਗੱਲ ਸੁਣ, ਝੂਠ ਬੋਲਣ ਆ ਨਾ ਤੂੰ, ਝੂਠ ਬੋਲਣ ਆ ਨਾ। ਇਹ ਸਾਰਾ ਕੁਝ ਤੂੰ ਜਾਣ ਕੇ ਕੀਤਾ ਤਾਂ ਕਿ ਤੂੰ ਇਸ ਤਰ੍ਹਾਂ ਦੀ ਰਿਕਾਰਡਿੰਗ ਕਰਕੇ ਇਹਨਾਂ ਦੇ ਮਨ 'ਚ ਮੇਰੇ ਲਈ ਜ਼ਹਿਰ ਭਰ ਸਕੇ। ਕਿੰਨਾ ਝੂਠਾ ਬੰਦਾ ਵਾ ਤੂੰ। ਉਹ ਤੇਰੇ ਵਰਗਾ ਨਾਗ ਘਰ ਦੇ ਵਿੱਚ ਆ, ਮੈਨੂੰ ਯਕੀਨ ਨਹੀਂ ਹੁੰਦਾ। ਅਰਜੁਨ, ਤੈਨੂੰ ਤੇ ਪਤਾ ਵਾ ਨਾ ਮੈਂ ਕੁਛ ਨਹੀਂ ਕੀਤਾ। ਇਹਨੇ ਸਾਰਾ ਕੁਝ ਜਾਣ ਕੇ ਕੀਤਾ। ਇਹਨੇ ਪਲਾਨ ਬਣਾਇਆ ਕਿ ਮੇਰੇ ਕੋਲੋਂ ਪੈਸੇ ਮੰਗਣੇ ਆ। ਇਹਨੇ ਹੀ ਕਿਹਾ ਸੀਗਾ ਕਿ ਚਾਚੂ ਦੇ ਕੱਢ ਲਓ ਪੈਸੇ ਤੁਸੀਂ ਪਰਸ ਦੇ ਵਿੱਚੋਂ, ਉਹਨਾਂ ਨੂੰ ਉਠਾਇਓ ਨਾ, ਉਹ ਫਰਸਟ੍ਰੇਟ ਹੋ ਜਾਂਦੇ ਆ। ਮੈਨੂੰ ਤੇ ਸਮਝ ਨਹੀਂ ਆਉਂਦੀ। ਤੈਨੂੰ ਤੇ ਮੈਂ ਬਾਅਦ ਚ ਵੇਖਾਂਗੀ।
ਇਹ ਤੂੰ ਸਹੀ ਨਹੀਂ ਕੀਤਾ।
ਉਹ ਕੀ ਸਹੀ ਨਹੀਂ ਕੀਤਾ ਏ? ਤੈਨੂੰ 36 ਵਾਰੀ ਕਿਹਾ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ, ਮੇਰੇ ਕੰਮਾਂ 'ਚ ਬੋਲਣ ਦੀ ਲੋੜ ਨਹੀਂ ਤੈਨੂੰ। ਪਰੇ ਹੋ। ਹੈਲੋ ਦੀਦੀ, ਆਪਣੇ ਭਰਾ ਨੂੰ ਸ਼ਾਬਾਸ਼ੀ ਦਿਓ, ਕੰਮ ਹੋ ਗਿਆ ਜੀ ਆਪਣਾ। ਬਹੁਤੇ ਪੰਗੇ ਲੈਣ ਦੀ ਸੀ ਨਾ ਆਪਣੇ ਦੋਵਾਂ ਨਾਲ ਇਹ। ਤੀਰ ਨਾ ਪੂਰਾ ਟਿਕਾਣੇ ਤੇ ਲੱਗਾ ਜਾ ਕੇ। ਹੁਣ ਦੇਖੀ ਜਾਓ ਹੁਣ ਤੁਸੀਂ ਬਣਦਾ ਕੀ ਇਹਦੇ ਨਾਲ। ਹਾਂਜੀ ਹਾਂਜੀ, ਬਹੁਤ ਬਹੁਤ ਸੈੱਟ ਪਲਾਨ ਬਣਿਆ ਜੇ, ਬਹੁਤ ਸੈੱਟ। ਹਾਂਜੀ, ਚਲੋ ਕੋਈ ਨਹੀਂ, ਵੇਖੀ ਜਾਓ ਹੁਣ ਤੁਸੀਂ, ਮਜ਼ਾ ਆਊਗਾ। ਹਾਂਜੀ ਹਾਂਜੀ, ਓਕੇ ਓਕੇ।
ਬੜੀ ਦਰਦ ਹੋਣ ਡਈ ਹੈ, ਜੋ ਜੋ ਪਸੀਨਾ ਗਰਮੀ ਦੇ ਨਾਲ ਆਉਣ ਡਿਆ ਨਾ, ਹਾਏ ਤੂੰ ਤੂੰ ਦਰਦ ਵੱਧਦੀ ਪਈ ਹੈ। ਸੱਚੀ ਮੰਮੀ ਨੇ ਜਰਾ ਨਹੀਂ ਵੇਖਦੇ ਕੀ ਹੁੰਦਾ ਪਿਆ ਮੇਰੇ ਨਾਲ ਕੀ ਨਹੀਂ।
ਮੰਮੀ,
ਹਾਂ ਅਰਜੁਨ, ਕੀ ਹੋਇਆ ਪੁੱਤ?
ਇਹ ਕੀ ਹੋਇਆ ਤੁਹਾਡੇ?
ਕੁਛ ਨਹੀਂ, ਬੈਠ ਤੂੰ, ਕੁਛ ਨਹੀਂ ਹੋਇਆ। ਤੂੰ ਪਹਿਲਾਂ ਮੈਨੂੰ ਦੱਸ, ਬਾਹਰ ਕੀ ਹੁੰਦਾ ਪਿਆ ਸੀ?
ਉਹ ਕੁਛ ਨਹੀਂ ਮੰਮੀ, ਚੱਲਦਾ ਰਹਿੰਦਾ ਉਹਨਾਂ ਦਾ, ਛੱਡੋ।
ਨਹੀਂ, ਬੜੀਆਂ ਆਵਾਜ਼ਾਂ ਆਉਣ ਡਈਆਂ ਸੀ ਬਾਹਰੋਂ।
ਤੁਸੀਂ ਬਾਹਰ ਕਿਉਂ ਨਹੀਂ ਆਏ?
ਬਾਹਰ ਉੱਧਰ ਤੇਰੀ ਦਾਦੀ ਨੇ ਪਤਾ ਕੀ ਕਿਹਾ ਸੀ ਕੱਲ? ਜੋ ਮਰਜ਼ੀ ਇਸ ਘਰ ਦੇ ਵਿੱਚ ਹੋਵੇ, ਤੂੰ ਬਿਲਕੁਲ ਨਹੀਂ ਬਾਹਰ ਆਣਾ ਤੇ ਨਾ ਕਿਸੇ ਵਿੱਚ ਦਖਲ ਦਲਾਜੀ ਦੇਣੀ ਹੈ। ਸੁਣਦੀ ਪੁੱਤਰ, ਮੈਂ ਸਭ ਕੁਝ ਪਈ ਸੀ, ਪਰ ਮੇਰੀ ਹਿੰਮਤ ਨਹੀਂ ਪਈ ਕਿ ਮੈਂ ਬਾਹਰ ਆ ਜਾਵਾਂ। ਤੇ ਜੇ ਮੈਂ ਬਾਹਰ ਆ ਜਾਂਦੀ ਤੇ ਤੈਨੂੰ ਪਤਾ ਹੀ ਹੈ ਤੇਰੀ ਦਾਦੀ ਦੇ ਸੁਭਾਅ ਦਾ।
ਮੰਮੀ, ਕੀ ਸੁਣਿਆ ਤੁਸੀਂ? ਤੁਹਾਨੂੰ ਸਭ ਪਤਾ ਲੱਗ ਗਿਆ?
ਪਤਾ ਨਹੀਂ। ਨਹੀਂ, ਬਾਹਰੋਂ ਆਵਾਜ਼ਾਂ ਆਉਣ ਡੀਆਂ ਸੀ ਨਾ ਕਿ ਪੈਸੇ ਲੈਣੇ ਆ, ਪਤਾ ਨਹੀਂ ਦੇਣੇ ਆ, ਤੇ ਮੈਂ ਐਸ ਕਹਿ ਹੀ ਸੁਣਦੀ ਵੀ, ਮੈਂ ਕਿਹਾ ਚੱਲ ਕਿਸੇ ਦੇ ਪੈਸੇ ਦੇਣੇ ਲੈਣੇ ਹੋਣੇ ਆ, ਤੇ ਮੈਂ ਫਿਰ ਬਾਹਰ ਹੀ ਨਹੀਂ ਆਈ। ਮੈਂ ਕਿਹਾ ਜੇ ਮੈਂ ਬਾਹਰ ਆ ਜਾਂਦੀ, ਇਹਨਾਂ ਨੇ ਕਹਿਣਾ ਵੇਖਿਆ, ਇਹ ਜ਼ਿਆਦਾ ਹੀ ਦਖਲ ਦਲਾਜੀ ਦੇਣ ਲੱਗ ਪਈ ਘਰ ਦੇ ਵਿੱਚ। ਤੇ ਇਸ ਕਰਕੇ ਪੁੱਤਰ ਮੈਂ ਬਾਹਰ ਹੀ ਨਹੀਂ ਆਈ।
ਚਲੋ ਛੱਡੋ ਤੁਸੀਂ, ਛੱਡੋ ਤੁਸੀਂ, ਕੋਈ ਨਹੀਂ।
ਤੇ ਉਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੇਰੇ ਕੁਛ ਵੀ ਨਹੀਂ ਹੋਇਆ, ਬਸ ਥੋੜ੍ਹੀ ਜਿਹੀ ਨਾ ਦਰਦ ਹੁੰਦੀ ਪਈ ਸੀ।
ਕੀ ਹੋਇਆ ਕੀ ਹੈ, ਦਿਖਾਓ ਮੈਨੂੰ।
ਨਹੀਂ, ਕੁਛ ਨਹੀਂ ਹੋਇਆ ਪੁੱਤਰ, ਕੁਛ ਨਹੀਂ ਹੋਇਆ ਪੁੱਤਰ।
ਨਹੀਂ, ਦਿਖਾਓ।
ਉਹ ਵੈਸੇ ਨਾ ਮੇਰੇ ਉਹ ਵੱਜ ਗਈ 80 ਜਿਹੀ ਨਾ, ਉੱਠਦੇ ਉੱਠਦੇ ਵੱਜ ਗਈ।
ਮੰਮੀ, ਝੂਠ ਨਾ ਬੋਲੋ, ਦਿਖਾਓ ਮੈਨੂੰ।
ਨਹੀਂ ਹੋਇਆ ਪੁੱਤਰ, ਕੁਛ ਨਹੀਂ ਹੋਇਆ ਪੁੱਤਰ।
ਮੰਮੀ, ਝੂਠ ਨਾ ਬੋਲੋ, ਦਿਖਾਓ ਮੈਨੂੰ। ਸਾਈਡ ਹਟੋ। ਇਹ ਸਭ ਕੀ ਹੈ? ਇਹ ਕਿੱਦਾਂ ਹੋਇਆ ਮੰਮੀ? ਪਾਪਾ ਨੇ ਮਾਰਿਆ ਤੁਹਾਨੂੰ?
ਨਹੀਂ ਪੁੱਤਰ, ਪਾਪਾ ਨੇ ਨਹੀਂ ਮਾਰਿਆ।
ਕਿੰਨੇ ਮਾਰਿਆ? ਇਹ ਕੀ ਹੈ ਫਿਰ? ਇਹ ਸਭ ਕਿੱਥੋਂ ਆਏ ਇਹ ਨਿਸ਼ਾਨ?
ਬਹਿ ਜਾ ਪੁੱਤ, ਬੈਠ ਜਾ।
ਨਹੀਂ ਮੰਮੀ, ਬਹਿਣਾ ਬੁਣਾ ਨਹੀਂ ਹੈ। ਪਹਿਲਾਂ ਮੈਨੂੰ ਦੱਸਿਓ ਹੋਇਆ ਕੀ ਹੈ?
ਕੁਛ ਨਹੀਂ ਹੋਇਆ ਮੇਰਾ ਪੁੱਤਰ।
ਕਿੰਨੇ ਕੀਤਾ ਹੈ ਮੰਮੀ, ਇਹ ਦੱਸੋ ਤੁਸੀਂ ਮੈਨੂੰ। ਨਿੱਕੇ ਹੁੰਦੇ ਹੀ ਬਹੁਤ ਦੇਖ ਲਿਆ ਸੀ, ਜਿਹੜਾ ਕੁਛ ਕਹਿੰਦਾ ਸੀ ਜਰ ਲਈਦਾ ਸੀ, ਪਰ ਹੁਣ ਅਸੀਂ ਜਵਾਨ ਹੋ ਗਏ ਹਾਂ। ਹੁਣ ਇਹ ਚੀਜ਼ਾਂ ਹੱਦ ਤੋਂ ਜ਼ਿਆਦਾ ਹੁੰਦੀਆਂ ਤੇ ਇਹ ਹੱਦ ਹੋ ਚੁੱਕੀ ਹੈ।
ਦੇ ਪੁੱਤਰ, ਮੇਰੀ ਗੱਲ ਸੁਣ।
ਮੰਮੀ, ਮੈਂ ਕੋਈ ਗੱਲ ਨਹੀਂ ਸੁਣੀ, ਤੁਹਾਨੂੰ ਮੇਰੀ ਸਹੁੰ। ਮੰਮੀ, ਕੀ ਹੋਇਆ ਦੱਸੋ ਮੈਨੂੰ। ਦੱਸੋ ਮੰਮੀ, ਕਿੰਨੇ ਕੀਤਾ ਇਹ?
ਪੁੱਤਰ, ਘਰ 'ਚ ਸਾਰੇ ਠੀਕ ਹੈ। ਇਹ ਜਦੋਂ ਵੀ ਜਿਹੜਾ ਕੰਮ ਕਰਦੀ ਹੈ ਨਾ, ਇਹ ਤੇਰੀ ਦਾਦੀ ਕਰਦੀ ਹੈ। ਕੱਲ੍ਹ ਤੇਰੀ ਦਾਦੀ ਨੇ ਹੱਦ ਤੋਂ ਵੱਧ ਹੀ ਕਰ ਦਿੱਤੀ। ਉਹ 2 ਮਿੰਟ ਬਾਜ਼ਾਰ ਗਈ ਤੇ ਮੈਨੂੰ ਕਹਿ ਗਈ ਕਿ ਦਾਲ ਧਰ ਦੇ। ਮੈਂ ਇੱਥੇ ਸੌਂ ਗਈ। ਬਸ ਆਂਦਿਆਂ ਸਾਰ ਹੀ ਗੁੱਸਾ ਪਤਾ ਨਹੀਂ ਕਿਹਦਾ ਸੀ, ਸਾਰਾ ਹੀ ਮੇਰੇ ਤੇ ਕੱਢ ਦਿੱਤਾ। ਇੰਨਾ ਕੁ ਉਹਨੇ ਮੈਨੂੰ ਕੁੱਟਿਆ ਨਾ, ਇੰਨਾ ਕੁ ਕੁੱਟਿਆ ਨਾ, ਇੱਥੋਂ ਵਾਲ ਪੁੱਟ, ਕਦੀ ਕੁਛ ਕਰ। ਇੱਥੇ ਨਹੁੰ ਮੇਰੇ ਏਡੇ ਏਡੇ ਵੇ, ਕਿੰਨੇ ਕਿੰਨੇ ਮੇਰੇ ਨਹੁੰ ਮਾਰੇ ਨੇ।
ਦਾਦੀ ਨੇ ਮਾਰੇ ਨਾ ਇਹ?
ਦਾਦੀ ਨੇ। ਉਹ ਸ਼ੁਰੂ ਤੋਂ ਜ਼ਾਲਮ ਹੈਗੀ ਹੈ। ਮੈਂ ਤੇ ਕਿਹਾ ਸੀ ਇਹੋ ਜਿਹੀ ਸੱਸ ਰੱਬ ਕਿਸੇ ਨੂੰ ਨਾ ਦੇਵੇ, ਪਰ ਪੁੱਤਰ।
ਤੁਸੀਂ ਬਹੋ ਮੰਮੀ ਹੁਣ ਇੱਥੇ।
ਨਹੀਂ ਪੁੱਤਰ, ਤੂੰ ਕੁਛ ਨਹੀਂ ਕਹਿੰਦਾ।
ਮੰਮੀ, ਤੁਸੀਂ ਬਹੋ, ਹੱਦ ਤੋਂ ਵੱਧ ਹੋ ਗਈ ਇਹ ਗੱਲ, ਤੁਸੀਂ ਬਹੋ।
ਤੇਰੀ ਚਾਚੀ ਬੜੀ ਚੰਗੀ, ਕਿਰਨ ਚਾਚੀ ਕਹਿੰਦੀ।
ਕੋਈ ਨਾ।
ਬਹਿ ਜਾ ਮੇਰਾ ਪੁੱਤਰ।
ਨਹੀਂ ਮੰਮੀ।
ਹਾਏ, ਇਹਨੇ ਪਤਾ ਨਹੀਂ ਹੁਣ ਕੀ ਕਰ ਦੇਣਾ ਈ। ਉਹਨੇ ਮੈਨੂੰ ਫੇਰ ਨਹੀਂ ਛੱਡਣਾ। ਇਹਨੇ ਬੋਲ ਪੈਣਾ ਈ, ਉਹਨੇ ਦੂਜਾ ਦਾਦੀ ਦਾ ਚਮਚਾ ਹੀ, ਉਹਨੇ ਭੜਕ ਪੈਣਾ ਈ, ਤੇ ਫਿਰ ਮੈਂ ਛਿੱਤਰ ਖਾਣ ਨੂੰ ਤਿਆਰ ਹੋਵਾਂ।
ਦਾਦੀ, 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 ਉੱਠੋ।
ਅਰਜੁਨ, ਹਾਂ ਪੁੱਤ, ਦੱਸ।
ਦਾਦੀ, ਹੱਥ ਅੱਗੇ ਕਰੋ ਆਪਣੇ।
ਹੱਥ ਅੱਗੇ ਕਰ। ਮੈਂ ਪੁੱਤ ਕਮਾਈ ਕਰਕੇ ਲਿਆਇਆ। ਸ਼ਾਬਾਸ਼, ਦਾਦੀ ਨੂੰ ਦੇਣੀ ਹੈ।
ਹੱਥ ਅੱਗੇ ਕਰੋ।
ਹਾਂ। ਨਹੀਂ ਕਰਨ ਲੱਗਾ।
ਦਾਦੀ, ਹੱਥ ਅੱਗੇ ਕਰੋ। ਹੱਥ ਅੱਗੇ।
ਕੀ ਬਕਵਾਸ ਕਰਨ ਡਿਆ ਹੈ?
ਦਾਦੀ, ਤੁਸੀਂ ਮੇਰੀ ਮਾਂ ਦੇ ਹੱਥ ਚੁੱਕਿਆ, ਤੁਹਾਡੇ ਹੱਥ ਤੇ ਵੱਢ ਨਹੀਂ ਸਕਦਾ ਮੈਂ, ਤੁਹਾਡੇ ਨਹੁੰ ਤੇ ਵੱਢੂੰਗਾ ਮੈਂ ਅੱਜ।
ਤੇਰੀ ਮਾਂ ਦੀ ਗੱਲਾਂ ਹੀ ਇਹੋ ਜਿਹੀਆਂ, ਕਰਤੂਤਾਂ ਇਹੋ ਜਿਹੀਆਂ, ਗੱਲਾਂ ਨਹੀਂ ਕਰਤੂਤਾਂ ਕਵਾਂਗੀ, ਕਰਤੂਤਾਂ।
ਦਾਦੀ, ਮੇਰੀ ਗੱਲ ਸੁਣੋ, ਤੁਸੀਂ ਹੁਣ ਹੋ ਗਏ ਜੇ ਬਜ਼ੁਰਗ।
ਹੂੰ।
ਮੇਰੀ ਮਾਂ ਤੁਹਾਨੂੰ ਮਾਂ ਮੰਨਦੀ ਆ, ਤਾਂ ਕਰਕੇ ਇਹ ਸਭ ਕੁਝ ਜਰਨ ਦੀ ਉਹ।
ਅੱਛਾ।
ਜੇ ਉਹ ਤੁਹਾਡੇ ਤੇ ਹੱਥ ਚੁੱਕਦੇ ਤੇ ਤੁਹਾਡੀ ਕੀ ਇੱਜ਼ਤ ਰਵੇ?
ਉਹ ਮਾਂ ਮੰਨਦੀ ਹੈ? ਉਹ ਮਾਂ ਮੰਨਦੀ ਤੇ ਘਰ ਟਿਕੇ, ਆਪਣਾ ਘਰ ਸਾਂਭੇ, ਆਪਣੇ ਬੱਚੇ ਸਾਂਭੇ। ਮੇਰਾ ਕੰਮ ਨਹੀਂ ਹੈਗਾ ਅਜੇ ਨੂੰ ਸਾਂਭਣਾ, ਰੋਟੀਆਂ ਬਣਾਉਣੀਆਂ। ਚੌਥੇ ਦਿਨ ਪੇਕੇ ਤੁਰ ਪੈਂਦੀ ਹੈ।
ਤੇ ਤੁਸੀਂ ਉਹਨਾਂ ਕੁੱਟਮਾਰ ਕਰੋਗੇ?
ਨੇ ਕੁੱਟਮਾਰ ਕਰ ਤੋਂ ਨਹੀਂ ਫਿਰ ਜਾ ਕੰਮ ਕਰ। ਮੈਂ ਜੋ ਕੱਲ ਕਿਹਾ ਕਿ ਦਾਲ ਬਣਾ ਕੇ ਰੱਖ, ਸੁੱਤੀ ਮਰੀ ਪਈ ਹੈ। ਜੇ ਦੇ
ਉਹਦੇ ਲੱਕ ਦਾ ਬੁਰਾ ਹਾਲ ਕੀਤਾ ਤੇ ਐਸੇ ਨੂੰਹਾਂ ਨੇ ਕੀਤਾ ਦਾਦੀ।
ਉਹ ਚੱਲ ਪਰਿਓ, ਮਾਂ ਦਾ ਚਮਚਾ।
ਇਹ ਹੱਦ ਤੋਂ ਜ਼ਿਆਦਾ ਹੋ ਗਿਆ ਦਾਦੀ।
ਹੱਥੋਂ ਕੀ ਜ਼ਿਆਦਾ ਹੋ ਗਿਆ? ਮਾਂ ਨੂੰ ਅਕਲ ਸਿਖਾ।
ਮਾਂ ਮੇਰੀ ਨੂੰ ਬਹੁਤ ਅਕਲ ਆ, ਪਰ ਦਾਦੀ ਉਮਰ ਦੇ ਨਾਲ ਤੁਹਾਡੀ ਅਕਲ ਘਟਦੀ ਜਾਂਦੀ ਹੁਣ।
ਅੱਛਾ, ਪਤਾ ਮੈਨੂੰ ਜਿੰਨੀ ਕੁ ਅਕਲ ਹੈਗੀ ਆ ਉਹਨੂੰ। ਨਸ਼ੇ ਕਰਦੀ ਹੋ ਜਿਹੜੀ ਸੁੱਤੀ ਮਰੀ ਰਹਿੰਦੀ ਹਰ ਵੇਲੇ।
ਦਾਦੀ ਬਸ, ਬਹੁਤ ਹੋ ਗਿਆ। ਹੁਣ ਮੈਂ ਆਪਣੀ ਮਾਂ ਬਾਰੇ ਇੱਕ ਸ਼ਬਦ ਨਹੀਂ ਤੁਹਾਡੇ ਕੋਲ ਸੁਣੂੰਗਾ। ਇਹੋ ਗੱਲ ਜੇ ਕਿਸੇ ਹੋਰ ਨੇ ਕਹੀ ਹੁੰਦੀ ਨਾ, ਉਹਦੀ ਧੌਣ ਉਹਦੇ ਧੜ ਤੋਂ ਅਲੱਗ ਕਰ ਦੇਣੀ ਸੀ ਮੈਂ। ਨਸ਼ੇ ਕਰਦੇ ਮੈਨੂੰ ਤਾਂ ਲੱਗਦਾ ਨਸ਼ਿਆਂ ਦੀ ਸ਼ੁਰੂਆਤ ਤੁਹਾਡੇ ਤੋਂ ਹੋਈ ਹੈ, ਕਿਉਂਕਿ ਨਸ਼ੇ 'ਚ ਆਦਮੀ ਆਪਣੀ ਸੁੱਧ ਬੁੱਧ ਹੀ ਖੋ ਦਿੰਦਾ ਆ। ਉਹਨੂੰ ਪਤਾ ਨਹੀਂ ਲੱਗਦਾ ਦਾਦੀ ਕਿ ਉਹ ਕੀ ਕਰ ਰਿਹਾ ਵਾ। ਤੇ ਮੈਨੂੰ ਲੱਗਦਾ ਵਾ ਇਹ ਨਸ਼ੇ ਤੁਸੀਂ ਕਰਦੇ ਜੇ, ਕਿਉਂਕਿ ਤੁਸੀਂ ਨਸ਼ੇ ਕਰਕੇ ਮੇਰੀ ਮਾਂ ਉੱਤੇ ਇੱਦਾਂ ਹੱਥ ਚੁੱਕਿਆ ਵਾ।
ਬਕਵਾਸ ਨਾ ਕਰ, ਚਪੇੜ ਧਰ ਦੇਣੀ ਤੇਰੇ ਮੂੰਹ ਤੇ। ਭੌਂਕੀ ਜਾਂਦਾ ਕਦੋਂ ਦਾ।
ਮੇਰੀ ਗੱਲ ਸੁਣ ਲਓ ਦਾਦੀ, ਅੱਜ ਤੋਂ ਬਾਅਦ ਇਹ ਹੱਥ ਚਾਕੀ ਮੇਰੇ ਨਾਲ ਨਾ ਕਰਿਓ।
ਚੱਲ ਦਵਾ।
ਮੈਂ ਮੰਜੂ ਨਹੀਂ ਆ ਤੁਹਾਡੀ ਨੂੰਹ। ਇੱਕ ਗੱਲ ਯਾਦ ਰੱਖਿਓ, ਤੁਸੀਂ ਬਜ਼ੁਰਗ ਹੋ ਚੁੱਕੇ ਜੇ, ਇਸ ਕਰਕੇ ਤੁਹਾਡੀ ਉਮਰ ਦਾ ਲਿਹਾਜ਼ ਕਰਨ ਵਾਂ ਮੈਂ।
ਇੱਕ ਗੱਲ ਯਾਦ ਕਰ ਲਿਓ, ਤੁਸੀਂ ਮੇਰੀ ਮਾਂ ਦਾ ਜੋ ਹਾਲ ਕੀਤਾ ਨਾ ਬਚਪਨ ਤੋਂ ਲੈ ਕੇ ਹੁਣ ਤੱਕ, ਮੈਂ ਸਭ ਦੇਖਦਾ ਰਿਹਾ ਵਾਂ। ਮੈਂ ਚੁੱਪ ਰਹਿਣਾ ਮੈਂ ਤਾਂ ਇਹ ਮਤਲਬ ਨਹੀਂ ਆ ਕਿ ਮੈਨੂੰ ਕੋਈ ਪਤਾ ਨਹੀਂ ਲੱਗਦਾ, ਪਰ ਹੁਣ ਸਭ ਹੱਥ ਤੋਂ ਪਾਰ ਹੋਣ ਦਿਆ ਵਾ ਤੇ ਹੁਣ ਮੈਂ ਬਰਦਾਸ਼ਤ ਨਹੀਂ ਕਰੂੰਗਾ। ਇਹ ਗੱਲ ਯਾਦ ਰੱਖਿਓ। ਜੇ ਮੇਰੀ ਮਾਂ ਤੁਹਾਨੂੰ ਧੱਕਾ ਮਾਰ ਦੇ ਤੇ ਤੁਹਾਡੀ ਕੀ ਇੱਜ਼ਤ ਰਹਿ ਜੇ? ਇਸ ਉਮਰ 'ਚ ਦਾਦੀ ਹੱਡੀਆਂ ਨਹੀਂ ਜੁੜਦੀਆਂ, ਮੇਰੀ ਮਾਂ ਤੋਂ ਵੱਧ ਤਾਕਤਵਰ ਨਹੀਂ ਜੇ ਤੁਸੀਂ। ਇਹ ਗੱਲ ਯਾਦ ਰੱਖਿਓ, ਉਹ ਸਿਰਫ ਤੁਹਾਡੇ ਇੱਜ਼ਤ ਕਰਦੀ ਹੈ, ਤੁਹਾਨੂੰ ਵੱਡੇ ਮੰਨਦੀ ਹੈ, ਤੁਹਾਨੂੰ ਆਪਣੀ ਮਾਂ ਮੰਨਦੀ ਹੈ ਮੇਰੀ ਮਾਂ। ਇਹ ਗੱਲ ਯਾਦ ਰੱਖਿਓ ਤੁਸੀਂ।
ਬਕਵਾਸ ਬੰਦ ਕਰ ਤੇ ਦਫਾ ਹੋ ਜਾ ਤੂੰ।
ਮੇਰੀ ਗੱਲ ਸੁਣੋ ਦਾਦੀ, ਹੁਣ ਅਰਮਾਨ ਨਾਲ, ਇਹ ਤੁਹਾਨੂੰ ਮੇਰੀ ਲਾਸਟ ਵਾਰਨਿੰਗ ਜੇ। ਇਸ ਤੋਂ ਬਾਅਦ ਮੈਂ ਆਪ ਨਹੀਂ ਬੋਲੂੰਗਾ, ਇੰਨਾ ਤੁਹਾਨੂੰ ਯਾਦ ਕਰਾ ਦਾਂ। ਅੱਜ ਤੋਂ ਬਾਅਦ ਜੇ ਮੇਰੀ ਮਾਂ ਨੂੰ ਤੁਸੀਂ ਹੱਥ ਕੀ ਜੇ ਉਂਗਲ ਵੀ ਲਾਈ ਤੇ ਮੈਂ ਭੁੱਲ ਜਾਣਾ ਵਾ ਕਿ ਆਪਣਾ ਦਾਦੀ ਪੋਤਰੇ ਦਾ ਰਿਸ਼ਤਾ ਆ। ਇਹ ਗੱਲ ਯਾਦ ਰੱਖਿਓ।
ਨਹੀਂ, ਤੂੰ ਮੈਨੂੰ ਮਾਰ ਦੇਂਗਾ ਹੈ? ਆਪਣੇ ਆਪ ਨੂੰ ਐਡੇ ਹੀ ਤਾਕਤਵਰ ਸਮਝ। ਅੱਜ ਤੱਕ ਤੇ ਤੁਹਾਡੇ ਪਿਓ ਦੀ ਨਹੀਂ ਜੁਰਤ ਪਈ ਮੇਰੇ ਹੱਥ ਲਾਉਣ ਦੀ, ਮੇਰੇ ਅੱਗੇ ਬੋਲਣ ਦੀ ਵੀ। ਤੂੰ ਆਪਣੇ ਆਪ ਨਾਡੇ ਖਾਂ ਸਮਝਦਾ ਆਏਗਾ। ਇਹ ਮਾਂ ਦਾ ਪੜਿਆ ਹੈ। ਪਤਾ ਮੇਰੀ ਮਾਂ, ਤੁਹਾਡੀ ਮਾਂ ਨੂੰ ਕਿੰਨੀ ਕੁ ਮੇਰੀ ਇੱਜ਼ਤ ਹੈ। ਮੇਰਾ ਸਮਝਦੀ ਮੈਨੂੰ, ਮਾਂ ਸਮਝਦੀ ਹੈ ਇੱਥੇ, ਪਤਾ ਮੈਨੂੰ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਆ ਜਾਂਗੇ। ਲੈ ਜੇ ਤੁਸੀਂ ਕਿਹਾ ਤਾਂ ਫਿਰ ਤੇ ਆਉਣਾ ਹੀ ਪਊਗਾ, ਹੁਣ ਤੇ ਆਉਣਾ ਹੀ ਪੈਣਾ ਵਾ, ਆਵਾਂਗੇ, ਕੋਈ ਗੱਲ ਨਹੀਂ। ਨਹੀਂ ਨਹੀਂ ਦੀਦੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਹੈ ਜੀ, ਠੀਕ ਹੈ।
ਭੈਣ ਜੀ, ਮੇਰੀ ਗੱਲ ਸੁਣੋ।
ਗਾਂਹ ਆ ਜਾ।
ਤੁਸੀਂ ਆ ਜਾਓ।
ਆਹੇ, ਅੱਗੇ ਕੋਈ ਨਾਕਾ ਲੱਗਾ ਵਾ?
ਕੋਈ ਗੱਲ ਨਹੀਂ, ਤੁਸੀਂ ਆ ਜਾਓ। ਆ ਨਾ ਸਾਹਿਲ ਨੂੰ ਸੂਪ ਦਿਓ, ਉਹਦਾ ਨਾ ਟਾਈਮ ਹੋ ਗਿਆ ਸੂਪ ਦਾ।
ਸਾਹਿਲ ਨੂੰ ਮੈਂ ਸੂਪ ਦੇਵਾਂ?
ਤੇ ਕਿਉਂ, ਤੁਸੀਂ ਨਹੀਂ ਦੇ ਸਕਦੇ?